ਗੁਰਸਿੱਖ ਅੰਮ੍ਰਿਤਧਾਰੀ ਦਾੜ੍ਹਾ ਪ੍ਰਕਾਸ਼ ਨੌਜਵਾਨਾਂ ਨੂੰ ਦੋਨੋਂ ਹੱਥਾਂ ਨਾਲ ਸਾਈਡ ਤੇ ਹਟਾਇਆ, ਐ ਚੀਰ ਕੇ ਪਿੱਛੇ ਹਿੰਦੂ ਕੋਲ ਚਲਾ ਗਿਆ, ਸਿਰਗੁੰਮ ਕੋਲ ਗਿਆ ਤੇ ਉਸ ਦੀ ਠੋਡੀ ਤੇ ਹੱਥ ਰੱਖ ਕੇ ਕਿਹਾ, ਯੂਥ ਅਕਾਲੀ ਦਲ ਨੂੰ ਸੰਦੇਸ਼ ਦੇ ਰਿਹਾ ਕਿ ਹੁਣ ਅਜਿਹੇ ਨੌਜਵਾਨ ਭਰਤੀ ਕਰੋ, ਧਰਮੀ ਨੌਜਵਾਨਾਂ ਦੀ, ਦਾੜ੍ਹਾ ਪ੍ਰਕਾਸ਼ ਨੌਜਵਾਨਾਂ ਦੀ, ਦਾੜ੍ਹੀ ਬੰਨ੍ਹਣ ਨੌਜਵਾਨਾਂ ਦੀ, ਅੰਮ੍ਰਿਤਧਾਰੀ ਨੌਜਵਾਨਾਂ ਦੀ ਹੁਣ ਅਕਾਲੀ ਦਲ ਨੂੰ ਲੋੜ ਨਹੀਂ ਹੈਗੀ। ਕਿ ਸਰਕਾਰ ਨਾਲੋਂ ਭਾਰਤ ਵਿੱਚ ਏਜੰਸੀਆਂ ਜ਼ਿਆਦਾ ਤਕੜੀਆਂ ਨੇ, ਖੁਫੀਆ ਏਜੰਸੀਆਂ, ਜਿਹੜੀ ਕਿ ਪਿੱਛੇ ਰਹਿ ਕੇ ਸਾਰੀ ਸਰਕਾਰੀ ਕਾਰਵਾਈ ਕਰਵਾਉਂਦੀਆਂ ਨੇ, ਆਪਣੇ ਮਨ ਚਾਹੀ ਸਰਕਾਰ ਭੁਗਤਾਉਂਦੀਆਂ ਨੇ। ਚੰਨੀ ਵੀ ਉਸ ਇਹਨਾਂ ਦਾ ਹੀ ਸ਼ਿਕਾਰ ਬਣਿਆ ਹੋਇਆ, ਆਪਣੀ ਇੱਛਾ ਨਾਲ ਕੁਝ ਨਹੀਂ ਕਰ ਸਕਦਾ। ਇਸ ਨੂੰ ਹੁਣ ਤਾਂ ਸਿੱਧੂ ਵੀ ਸਮਝ ਗਿਆ ਹੋਣਾ। ਹੁਣ ਸਿੱਖਾਂ ਨੂੰ ਅਕਾਲੀ ਦਲ ਤੋਂ ਕੋਈ ਆਸ ਰੱਖਣੀ ਚਾਹੀਦੀ ਹੈ ਜਾਂ ਆਪਣਾ ਕੋਈ ਦੂਸਰਾ ਪ੍ਰਬੰਧ ਕਰਨਾ ਚਾਹੀਦਾ? ਇਹ ਇਸ ਪੱਖ ਤੋਂ ਚਿੱਠੀ ਬੜੀ ਮਹੱਤਵਪੂਰਨ ਹੈ। ਸ਼੍ਰੋਮਣੀ ਅਕਾਲੀ ਦਲ ਪੰਥਕ, ਜਿਹੜਾ ਆਪਣੇ ਆਪ ਨੂੰ ਕਹਿੰਦਾ ਬਾਦਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੈ, ਬਾਹਰਲੇ ਦੋਨੋਂ ਤਖਤਾਂ ਤੇ ਵੀ ਕਾਬਜ਼ ਹੈ ਤੇ ਪੰਜਾਬ ਦੇ ਤਖਤਾਂ ਤੇ ਵੀ ਕਾਬਜ਼ ਹੈ। ਸਰਦਾਰ ਸੁਰਿੰਦਰਪਾਲ ਸਿੰਘ ਗੋਲਡੀ ਜੀ ਲਿਖਦੇ ਹਨ ਕਿ ਜਿਸ ਵੇਲੇ ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਔਰ ਬਾਦਲ ਹਾਰ ਗਿਆ, ਤਾਂ ਉਸ ਵੇਲੇ ਉਹਨਾਂ ਨੇ ਇੱਕ ਮੀਟਿੰਗ ਸੱਦੀ ਜਲੰਧਰ ਵਿੱਚ ਕਿ ਹਾਰ ਦੇ ਕਾਰਨ ਲੱਭੇ ਜਾਣ। ਪੂਰੇ ਪੰਜਾਬ ਵਿੱਚੋਂ ਆਏ ਤੇ ਜਥੇਦਾਰਾਂ ਨੇ, ਬਜ਼ੁਰਗਾਂ ਨੇ ਦੱਸਿਆ ਕਿ ਉਹਨਾਂ ਦੀ ਕਿਵੇਂ ਬੇਇੱਜ਼ਤੀ ਹੁੰਦੀ ਹੈ ਅਕਾਲੀ ਦਲ ਵਿੱਚ, ਤੁਹਾਡਾ ਪੁੱਤਰ ਅਤੇ ਤੁਸੀਂ ਕਿਵੇਂ ਉਹਨਾਂ ਦੀ ਹੁਣ ਬੇਇੱਜ਼ਤੀ ਕਰਦੇ ਹੋ, ਜਿਸ ਕਰਕੇ ਅਕਾਲੀ ਦਲ ਤੋਂ ਜਿਹੜੇ ਸਿਰ ਲੱਥ ਯੋਧੇ ਸੀ, ਉਹਨਾਂ ਸਾਰੇ ਟੱਬਰਾਂ ਦੇ ਵੀ ਮੋਹ ਭੰਗ ਹੋ ਚੁੱਕੇ ਹਨ। ਸਪਸ਼ਟ ਹੋ ਗਿਆ ਕਿ ਅਕਾਲੀ ਦਲ ਪ੍ਰਵਾਸੀਆਂ ਲਈ, ਸਿਰਗੁੰਮਾਂ ਲਈ ਅਤੇ ਮੋਨਿਆਂ ਲਈ ਜਮਾਤ ਬਣਾਈ ਜਾਵੇਗੀ। ਗੌਰ ਕਰ ਲਿਆ ਜੇ, ਟਕਸਾਲੀ ਅਕਾਲੀ ਕਹਿ ਰਿਹਾ, ਜਿਸ ਦੇ ਪਿਤਾ ਨੇ 12 ਸਾਲ ਬਾਦਲਾਂ ਨਾਲ ਜੇਲ੍ਹ ਕੱਟੀ ਹੈ, 3 ਮਹੀਨੇ ਇਕੱਠੇ ਇੱਕ ਸੈੱਲ ਵਿੱਚ ਵੀ ਰਹੇ ਨੇ, ਜਿਸ ਦਾ ਪੁੱਤਰ 20 ਸਾਲ ਤੋਂ ਅਕਾਲੀ ਅਹੁਦੇਦਾਰ ਹੈ, ਉਹ ਲਿਖ ਰਿਹਾ ਹੈ, ਬਾਦਲਾਂ ਦੇ ਦਿਮਾਗ ਹੀ ਸਿੱਖਾਂ ਨੂੰ ਪਿੱਛੇ ਸੁੱਟਣ ਦੀ ਵਿਉਂਤਬੰਦੀ ਬਣ ਚੁੱਕੀ ਸੀ।
ਹੁਣ ਅਕਾਲੀ ਦਲ ਦੀਆਂ ਅਜਿਹੀਆਂ ਪੰਥ ਮਾਰੂ ਗੱਲਾਂ ਦੇ ਪ੍ਰਤੱਖ ਸਬੂਤ ਆ ਜਾਣ ਤੋਂ ਬਾਅਦ ਵੀ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਨਹੀਂ ਲਿਆ ਗਿਆ। ਜਥੇਦਾਰ ਕਾਰਜਕਾਰੀ ਸ੍ਰੀ ਅਕਾਲ ਤਖਤ ਸਾਹਿਬ ਚੁੱਪ, ਮੂੰਹ 'ਚ ਘੁੰਗਣੀਆਂ ਪਾਈ ਬੈਠਾ ਹੈ। ਹੋਰ ਪੰਥਕ ਹਲਕੇ, ਬੁੱਧੀਜੀਵੀ ਇਸ ਇਸ਼ੂ ਤੇ ਕੋਈ ਵੀ ਕਾਲਮ ਨਹੀਂ ਲਿਖ ਰਿਹਾ। ਸਿੱਖ ਕੌਮ ਦੀ ਮਨੋਬਿਰਤੀ ਨੂੰ ਸੁਆਇਆ ਜਾ ਰਿਹਾ, ਚੇਤਨਾ ਨੂੰ ਮਾਰਿਆ ਜਾ ਰਿਹਾ, ਵਿਵੇਕ ਦਾ ਨਸਲਘਾਤ ਕੀਤਾ ਜਾ ਰਿਹਾ ਤੇ ਆਤਮਾ ਨੂੰ ਮੂਰਛਤ ਕਰਕੇ, ਨਸ਼ੇਮੰਦ ਕਰਕੇ ਸੁਆਇਆ ਜਾ ਰਿਹਾ। ਇਹ ਸਾਰੇ ਇਸ ਕੰਮ ਵਿੱਚ, ਹਮਾਮ ਵਿੱਚ ਇਕੱਠੇ ਨੰਗੇ ਅਤੇ ਦੋਸ਼ੀ ਹਨ। ਅੱਜ ਕੁਝ ਦਿਨ ਪਹਿਲਾਂ ਜਲੰਧਰ ਦੇ ਯੂਥ ਅਕਾਲੀ ਲੀਡਰ ਵੀ ਤੇ ਫਿਰ ਅਕਾਲੀ ਦਲ ਦੇ 20 ਸਾਲ ਤੱਕ ਬੜੀਆਂ ਅਹੁਦੇਦਾਰੀਆਂ ਤੇ ਮਾਨ ਸਨਮਾਨ ਲੈਂਦੇ ਹੋਏ ਵਿਚਰਦੇ ਰਹੇ ਸੁਰਿੰਦਰ ਪਾਲ ਸਿੰਘ ਗੋਲਡੀ, ਉਹਨਾਂ ਦੀ ਫੇਸਬੁੱਕ ਵਾਲ ਤੋਂ ਤੁਹਾਨੂੰ ਕੁਝ ਸਾਂਝਾ ਕਰਨਾ ਜ਼ਰੂਰੀ ਸਮਝਦਾ। ਉਹਨਾਂ ਦੇ ਪਿਤਾ ਸਰਦਾਰ ਜੈਮਲ ਸਿੰਘ ਜੀ 1952 ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸਨ। ਜੈਮਲ ਸਿੰਘ ਜੀ ਨੂੰ ਜਲੰਧਰ ਦੀ ਹਰ ਸਿੱਖ ਹਸਤੀ ਜਾਣਦੀ ਹੈ, ਹਰ ਸਿੱਖ ਲੀਡਰ ਜਾਣਦਾ ਹੈ ਕਿ ਉਹਨਾਂ ਦੀ ਆਪਣੀ ਕਰਨੀ ਕੀ ਸੀ। 12 ਸਾਲ ਤੱਕ ਉਹਨਾਂ ਨੇ ਸਿੱਖ ਕੌਮ ਲਈ ਜੇਲ੍ਹਾਂ ਕੱਟੀਆਂ, ਪੰਥਕ ਹਿੱਤਾਂ ਵਿੱਚ ਅਕਾਲੀ ਦਲ ਦੀ ਰਹਿਨੁਮਾਈ ਹੇਠਾਂ ਜੇਲ੍ਹਾਂ ਕੱਟੀਆਂ, ਜਿਸ ਵਿੱਚ 3 ਮਹੀਨੇ ਉਹ ਹਿਸਾਰ ਜੇਲ੍ਹ ਵਿੱਚ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਇੱਕੋ ਸੈੱਲ ਵਿੱਚ ਰਹੇ ਹਨ। ਅਜਿਹੇ ਟਕਸਾਲੀ ਅਕਾਲੀ ਹੁਣ ਪਿੱਛੇ ਧੱਕ ਦਿੱਤੇ ਗਏ ਹਨ। ਸੁਰਿੰਦਰ ਪਾਲ ਸਿੰਘ ਗੋਲਡੀ ਖੁਦ ਆਪਣੀ ਵਾਲ ਤੇ ਲਿਖ ਰਹੇ ਹਨ ਕਿ ਜਦੋਂ ਅਜਿਹੇ ਟਕਸਾਲੀ ਸੁਖਬੀਰ ਬਾਦਲ ਨੂੰ ਮਿਲਣ ਜਾਂਦੇ ਹਨ, 2-2, 3-3 ਘੰਟੇ ਚਿੱਟੀਆਂ ਦਾੜ੍ਹੀਆਂ ਵਾਲੇ ਤੇ ਕੁਰਬਾਨੀਆਂ ਵਾਲੇ ਬੰਦੇ ਬਾਹਰ ਬੈਠੇ ਰਹਿੰਦੇ ਹਨ ਤੇ ਬਿਨਾਂ ਮਿਲੇ ਵਾਪਸ ਆ ਜਾਂਦੇ ਹਨ, ਜਿਨ੍ਹਾਂ ਦੀ ਇਹ ਦੁਰਗਤ ਕੀਤੀ ਜਾ ਰਹੀ ਹੈ। ਉਸਨੇ, ਸਰਦਾਰ ਗੋਲਡੀ ਨੇ ਆਪਣੀ ਵਾਲ ਤੇ ਲਿਖਿਆ, ਜੋ ਵਾਲ ਤੇ ਲਿਖਿਆ ਮੈਂ ਨਾਲ ਨਾਲ ਹੂਬਹੂ ਉਸ ਦੀ ਵਰਡਿੰਗ ਤੁਹਾਨੂੰ ਦਿਖਾਈ ਜਾ ਰਿਹਾ, ਤੁਸੀਂ ਉਸ ਨੂੰ ਪੜ੍ਹ ਲਿਆ ਜੇ ਤੇ ਮੈਂ ਉਸ ਨੂੰ ਸੰਖਿਪਤ ਵਿੱਚ ਤੁਹਾਡੇ ਨਾਲ ਬਿਆਨ ਕਰਨਾ ਜ਼ਰੂਰੀ ਸਮਝਦਾ ਕਿ ਅਕਾਲੀ ਦਲ ਹੁਣ ਕੀ ਵਾਕਈ ਸਿੱਖਾਂ ਦੀ ਪਾਰਟੀ ਰਹਿ ਗਈ ਹੈ ਜਾਂ ਨਹੀਂ ਰਹਿ ਗਈ। ਹੁਣ ਸਿੱਖਾਂ ਨੂੰ ਅਕਾਲੀ ਦਲ ਤੋਂ ਕੋਈ ਆਸ ਰੱਖਣੀ ਚਾਹੀਦੀ ਹੈ ਜਾਂ ਆਪਣਾ ਕੋਈ ਦੂਸਰਾ ਪ੍ਰਬੰਧ ਕਰਨਾ ਚਾਹੀਦਾ ਹੈ? ਇਹ ਇਸ ਪੱਖ ਤੋਂ ਚਿੱਠੀ ਬੜੀ ਮਹੱਤਵਪੂਰਨ ਹੈ। ਹਰ ਸਿੱਖ ਦੀ ਜ਼ਮੀਰ ਨੂੰ ਜਾਗ ਲਾਉਂਦੀ ਹੈ ਕਿ ਜਾਗ ਭਾਈ ਜਾਗ। ਉਹਨਾਂ ਨੇ ਆਰੰਭ ਕੀਤਾ, "हम हैं जत्थेदार कालू सिंह ढिल्लों, पंजाब में अकाली दल की अगुवाई में छठ पूजा करेंगे।
हमारी वोट अकाली के लिए है, हम भी अकाली हैं। ਇਹ ਹੁਣ ਅਕਾਲੀ ਦਲ ਦੀ ਪਰਿਭਾਸ਼ਾ ਬਣ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਪੰਥਕ, ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ ਬਾਦਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਾਬਜ਼ ਹੈ, ਬਾਹਰਲੇ ਦੋਨੋਂ ਤਖਤਾਂ ਤੇ ਵੀ ਕਾਬਜ਼ ਹੈ ਤੇ ਪੰਜਾਬ ਦੇ ਤਖਤਾਂ ਤੇ ਵੀ ਕਾਬਜ਼ ਹੈ। ਸਰਦਾਰ ਸੁਰਿੰਦਰਪਾਲ ਸਿੰਘ ਗੋਲਡੀ ਜੀ ਲਿਖਦੇ ਹਨ ਕਿ ਜਿਸ ਵੇਲੇ ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਔਰ ਬਾਦਲ ਹਾਰ ਗਿਆ, ਤਾਂ ਉਸ ਵੇਲੇ ਉਹਨਾਂ ਨੇ ਇੱਕ ਮੀਟਿੰਗ ਸੱਦੀ ਜਲੰਧਰ ਵਿੱਚ ਕਿ ਹਾਰ ਦੇ ਕਾਰਨ ਲੱਭੇ ਜਾਣ। ਪੂਰੇ ਪੰਜਾਬ ਵਿੱਚੋਂ ਆਏ ਤੇ ਜਥੇਦਾਰਾਂ ਨੇ, ਬਜ਼ੁਰਗਾਂ ਨੇ ਦੱਸਿਆ ਕਿ ਉਹਨਾਂ ਦੀ ਕਿਵੇਂ ਬੇਇੱਜ਼ਤੀ ਹੁੰਦੀ ਹੈ ਅਕਾਲੀ ਦਲ ਵਿੱਚ, ਤੁਹਾਡਾ ਪੁੱਤਰ ਅਤੇ ਤੁਸੀਂ ਕਿਵੇਂ ਉਹਨਾਂ ਦੀ ਹੁਣ ਬੇਇੱਜ਼ਤੀ ਕਰਦੇ ਹੋ, ਜਿਸ ਕਰਕੇ ਅਕਾਲੀ ਦਲ ਤੋਂ ਜਿਹੜੇ ਸਿਰ ਲੱਥ ਯੋਧੇ ਸੀ, ਉਹਨਾਂ ਸਾਰੇ ਟੱਬਰਾਂ ਦੇ ਵੀ ਮੋਹ ਭੰਗ ਹੋ ਚੁੱਕੇ ਹਨ। ਪਰ ਇਹ ਗੱਲਾਂ ਸੁਣਨੀਆਂ ਇਸ ਮੀਸਣੇ ਅਕਾਲੀ ਲੀਡਰ ਦੀ ਆਦਤ ਸੀ। ਅਸਲ ਕਹਾਣੀ ਬਾਅਦ ਹੀ ਸਾਹਮਣੇ ਆਈ, ਜਦੋਂ ਉਸਨੇ ਕਿਹਾ ਕਿ ਨਹੀਂ, ਹੁਣ ਸਾਨੂੰ ਅਕਾਲੀ ਦਲ ਵਿੱਚ ਸਾਰੇ ਵਰਗਾਂ ਨੂੰ ਸ਼ਾਮਲ ਕਰਨਾ ਪਏਗਾ, ਸਾਰੇ ਵਰਗਾਂ ਦੀ ਵੋਟ ਬਣਾਉਣੀ ਪਏਗੀ। ਅਸੀਂ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਸ਼ੁਰੂ ਕਰ ਰਹੇ ਹਾਂ ਅਤੇ ਇਸ ਢੰਗ ਨਾਲ ਭਰਤੀ ਕਰਾਂਗੇ ਕਿ ਅਕਾਲੀ ਦਲ 25 ਸਾਲਾਂ ਤੱਕ ਰਾਜ ਕਰ ਸਕੇ। ਅਕਾਲੀ ਦਲ ਲਈ ਸਾਰੇ ਵਰਗਾਂ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ। ਸਰਦਾਰ ਸੁਰਿੰਦਰਪਾਲ ਸਿੰਘ ਗੋਲਡੀ ਆਪਣਾ ਤਜਰਬਾ ਲਿਖ ਰਹੇ ਹਨ ਕਿ ਉਹ ਕਹਿੰਦੇ ਹਨ ਕਿ ਮੈਂ ਸਰਦਾਰ ਬਾਦਲ ਨੂੰ ਪੁੱਛਿਆ ਕਿ ਫਿਰ ਕੀ ਅਕਾਲੀ ਦਲ ਵਿੱਚ ਹੁਣ ਭਈਆਂ ਦੀ ਵੀ ਵੋਟ ਬਣਾਈ ਜਾਏਗੀ? ਤਾਂ ਸਰਦਾਰ ਬਾਦਲ ਨੇ ਬਿਲਕੁਲ ਸਪਸ਼ਟ ਤੌਰ ਤੇ ਆਖਿਆ ਕਿ ਪ੍ਰਵਾਸੀਆਂ ਦੀਆਂ ਵੋਟਾਂ ਵੱਡੀ ਗਿਣਤੀ 'ਚ ਬਣਾਓ, ਉਹਨਾਂ ਨੂੰ ਮਾਣ ਸਤਿਕਾਰ ਦਿਓ ਅਤੇ ਉਹਨਾਂ ਨੂੰ ਅਹੁਦੇਦਾਰੀਆਂ ਵੀ ਦਿਓ। ਤਾਂ ਫਿਰ ਬੋਲਿਆ ਕਿ ਬਾਦਲ ਸਾਹਿਬ, ਫਿਰ ਤਾਂ ਕੱਲ੍ਹ ਨੂੰ ਕੋਈ ਬਰਜੇਸ਼ ਚੰਦਰ ਮਿਸ਼ਰਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦਾ ਦਾਅਵਾ ਵੀ ਕਰੇਗਾ। ਮੇਰੇ ਨਾਲ ਕੁਝ ਹੋਰ ਸਿੱਖਾਂ ਨੇ ਵੀ ਹਾਮੀ ਭਰ ਕੇ ਮੇਰੀ ਗੱਲ ਨਾਲ ਸਹਿਮਤੀ ਦਿਖਾਈ ਤਾਂ ਬਾਦਲ ਭੜਕ ਪਿਆ ਤੇ ਛੱਡੋ ਜੀ ਕਹਿ ਕੇ ਮੀਟਿੰਗ ਖਤਮ ਕਰ ਗਿਆ। ਪਰ ਸਰਦਾਰ ਸੁਰਿੰਦਰਪਾਲ ਸਿੰਘ ਗੋਲਡੀ ਇਹ ਕਹਿ ਰਹੇ ਹਨ, ਅਕਾਲੀ ਦਲ ਦੇ ਪਿਛਲੇ 20 ਸਾਲਾਂ ਤੋਂ ਅਹੁਦੇਦਾਰ ਹਨ।
ਥੰਮ੍ਹ ਹਨ ਉਸ ਪਰਿਵਾਰ ਦੇ, ਜਿਹੜਾ ਕਿ ਜਲੰਧਰ ਵਿੱਚ ਰਹਿ ਕੇ ਅਕਾਲੀ ਦਲ ਲਈ ਆਪਣੀਆਂ ਜਾਨਾਂ ਵਾਰਦਾ ਰਿਹਾ ਹੈ। ਸਪਸ਼ਟ ਹੋ ਗਿਆ ਕਿ ਅਕਾਲੀ ਦਲ ਪ੍ਰਵਾਸੀਆਂ ਲਈ, ਸਿਰਗੁੰਮਾਂ ਲਈ ਅਤੇ ਮੋਨਿਆਂ ਲਈ ਜਮਾਤ ਬਣਾਈ ਜਾਵੇਗੀ। ਇਹ ਗੱਲ ਬੜੀ ਸਪਸ਼ਟ ਤੌਰ ਤੇ ਲਿਖਤਬੱਧ ਸਾਹਮਣੇ ਆ ਚੁੱਕੀ ਜੇ। ਅਕਾਲੀ ਪਰਿਵਾਰਾਂ ਵੱਲੋਂ ਹੀ, ਟਕਸਾਲੀ ਅਕਾਲੀ ਪਰਿਵਾਰਾਂ ਵੱਲੋਂ ਲਿਖਤਬੱਧ ਹੋ ਕੇ ਸਾਹਮਣੇ ਆਈ ਹੈ। ਉਹ ਫਿਰ ਅੱਗੇ ਲਿਖਦਾ, ਅਜਿਹਾ ਹੀ ਇੱਕ ਹੋਰ ਵਾਕਿਆ ਸਾਂਝਾ ਕਰਨਾ ਚਾਹੁੰਦਾ ਹਾਂ। ਸਰਦਾਰ ਸੁਰਿੰਦਰ ਪਾਲ ਸਿੰਘ ਗੋਲਡੀ ਦੀ ਲਿਖਤ ਦੀ ਜ਼ਬਾਨੀ ਹੂਬਹੂ। ਉਸ ਤੋਂ ਬਾਅਦ ਸਾਰੇ ਪੰਜਾਬ ਦੇ ਯੂਥ ਦਲ ਯੂਨਿਟਾਂ ਨੂੰ ਪੂਰੇ ਪੂਰੇ ਜਥੇ ਸਮੇਤ ਗੁਰਦੁਆਰਾ ਸਾਹਿਬ ਆਲਮਗੀਰ ਵਿਖੇ ਸੱਦਿਆ ਗਿਆ। ਅਸੀਂ ਵੀ ਜਲੰਧਰ ਤੋਂ ਵੱਡਾ ਜਥਾ ਲੈ ਕੇ ਗੁਰਦੁਆਰਾ ਸਾਹਿਬ ਆਲਮਗੀਰ ਪਹੁੰਚੇ। ਉੱਥੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਲੈਣ ਤੋਂ ਬਾਅਦ ਸਾਡੀ ਵਾਰੀ ਆਈ ਤਾਂ ਅਸੀਂ ਪਹਿਲਾਂ ਤੋਂ ਤੈਅ ਕੀਤੇ ਪਲਾਨ ਮੁਤਾਬਕ ਆਪਣੇ ਨੌਜਵਾਨ ਗੁਰਸਿੱਖ ਵੀਰਾਂ ਨੂੰ ਕਿਹਾ ਹੋਇਆ ਸੀ ਕਿ ਜਿਨ੍ਹਾਂ ਨੌਜਵਾਨਾਂ ਦੇ ਦਾੜ੍ਹਾ ਪ੍ਰਕਾਸ਼ ਹੋਇਆ ਹੈ, ਉਹ ਸਭ ਅੱਗੇ ਰਹਿਣਾ। ਉਹਨਾਂ ਤੋਂ ਪਿੱਛੇ ਬੰਨ੍ਹੀ ਦਾੜ੍ਹੀ ਵਾਲੇ ਫਿਰ ਕੁਝ ਪਤਿਤ ਵੀਰ ਸਨ ਤੇ ਉਹਨਾਂ ਦੇ ਪਿੱਛੇ ਕੁਝ ਹਿੰਦੂ ਵੀਰ ਵੀ ਸਾਡੇ ਨਾਲ ਗਏ ਹੋਏ ਸਨ। ਅਸੀਂ ਤਾਂ ਇਹ ਤਰੀਕਾ ਇਸ ਲਈ ਪਲਾਨ ਕਰਕੇ ਗਏ ਸੀ ਕਿ ਸਾਡਾ ਵਧੀਆ ਪ੍ਰਭਾਵ ਰਹੇ ਕਿ ਸਾਡੇ ਨਾਲ ਗੁਰਸਿੱਖ ਵੀਰ ਵੱਡੀ ਗਿਣਤੀ 'ਚ ਜੁੜੇ ਹੋਏ ਹਨ। ਪਰ ਜਿਵੇਂ ਕਿ ਮੈਂ ਪਹਿਲੇ ਕਹਿ ਚੁੱਕਾ ਹਾਂ ਕਿ ਹੁਣ ਹਾਲਾਤ ਬਦਲ ਚੁੱਕੇ ਸਨ। ਬਾਦਲਾਂ ਦੇ ਦਿਮਾਗ ਵਿੱਚ ਸਿੱਖਾਂ ਨੂੰ ਪਿੱਛੇ ਸੁੱਟਣ ਦੀ ਵਿਉਂਤਬੰਦੀ ਬਣ ਚੁੱਕੀ ਸੀ। ਗੌਰ ਕਰ ਲਿਆ ਜੇ, ਟਕਸਾਲੀ ਅਕਾਲੀ ਕਹਿ ਰਿਹਾ, ਜਿਸ ਦੇ ਪਿਤਾ ਨੇ 12 ਸਾਲ ਬਾਦਲਾਂ ਨਾਲ ਜੇਲ੍ਹ ਕੱਟੀ ਹੈ, 3 ਮਹੀਨੇ ਇਕੱਠੇ ਇੱਕ ਸੈੱਲ ਵਿੱਚ ਵੀ ਰਹੇ ਨੇ, ਜਿਸ ਦਾ ਪੁੱਤਰ 20 ਸਾਲ ਤੋਂ ਅਕਾਲੀ ਅਹੁਦੇਦਾਰ ਹੈ, ਉਹ ਲਿਖ ਰਿਹਾ ਹੈ, ਬਾਦਲਾਂ ਦੇ ਦਿਮਾਗ ਵਿੱਚ ਸਿੱਖਾਂ ਨੂੰ ਪਿੱਛੇ ਸੁੱਟਣ ਦੀ ਵਿਉਂਤਬੰਦੀ ਬਣ ਚੁੱਕੀ ਸੀ। ਪ੍ਰਕਾਸ਼ ਬਾਦਲ ਗੁਰਦੁਆਰਾ ਸਾਹਿਬ ਦੇ ਬਾਹਰ ਬਣੇ ਪਾਰਕ ਵਿੱਚ ਖੜ੍ਹਿਆ ਹੀ ਸਾਰੇ ਜ਼ਿਲ੍ਹਿਆਂ ਨਾਲ ਮੁਲਾਕਾਤ ਕਰ ਰਿਹਾ ਸੀ। ਸਾਡੇ ਜਥੇ ਦੇ ਸਾਹਮਣੇ ਆਉਣ ਤੇ ਉਸਨੇ ਅੱਗੇ ਖੜ੍ਹੇ ਸਾਰੇ ਗੁਰਸਿੱਖ ਨੌਜਵਾਨਾਂ ਨੂੰ ਦੋਨੋਂ ਹੱਥਾਂ ਨਾਲ ਸਾਈਡ ਤੇ ਹਟਾ ਕੇ ਸਭ ਤੋਂ ਪਿੱਛੇ ਜੋ ਹਿੰਦੂ ਵੀਰ ਸਨ, ਉਹਨਾਂ ਵਿੱਚੋਂ ਇੱਕ ਦੀ ਠੋਡੀ ਤੇ ਹੱਥ ਰੱਖ ਕੇ ਕਿਹਾ ਕਿ ਹੁਣ ਇਹੋ ਜਿਹੇ ਨੌਜਵਾਨ ਭਰਤੀ ਕਰੋ ਤਾਂ ਕਿ ਅਸੀਂ ਅਗਲੀ ਜੋ ਸਰਕਾਰ ਬਣਾਈਏ, ਉਹ 25 ਸਾਲ ਤੱਕ ਪੰਜਾਬ ਉੱਤੇ ਰਾਜ ਕਰੇ। ਗੱਲ ਸਮਝ ਲਿਆ ਜੇ, ਪ੍ਰਕਾਸ਼ ਬਾਦਲ ਨੇ ਗੁਰਸਿੱਖ ਅੰਮ੍ਰਿਤਧਾਰੀ ਦਾੜ੍ਹਾ ਪ੍ਰਕਾਸ਼ ਨੌਜਵਾਨਾਂ ਨੂੰ ਦੋਨੋਂ ਹੱਥਾਂ ਨਾਲ ਸਾਈਡ ਤੇ ਹਟਾਇਆ, ਐ ਚੀਰ ਕੇ ਪਿੱਛੇ ਹਿੰਦੂ ਕੋਲ ਚਲਾ ਗਿਆ, ਸਿਰਗੁੰਮ ਕੋਲ ਗਿਆ ਤੇ ਉਸ ਦੀ ਠੋਡੀ ਤੇ ਹੱਥ ਰੱਖ ਕੇ ਕਿਹਾ, ਯੂਥ ਅਕਾਲੀ ਦਲ ਨੂੰ ਸੰਦੇਸ਼ ਦੇ ਰਿਹਾ ਕਿ ਹੁਣ ਅਜਿਹੇ ਨੌਜਵਾਨ ਭਰਤੀ ਕਰੋ, ਧਰਮੀ ਨੌਜਵਾਨਾਂ ਦੀ, ਦਾੜ੍ਹਾ ਪ੍ਰਕਾਸ਼ ਨੌਜਵਾਨਾਂ ਦੀ, ਦਾੜ੍ਹੀ ਬੰਨ੍ਹਣ ਨੌਜਵਾਨਾਂ ਦੀ, ਅੰਮ੍ਰਿਤਧਾਰੀ ਨੌਜਵਾਨਾਂ ਦੀ ਹੁਣ ਅਕਾਲੀ ਦਲ ਨੂੰ ਲੋੜ ਨਹੀਂ ਹੈਗੀ। ਅਕਾਲੀ ਦਲ ਚਾਹੁੰਦਾ ਕਿ ਸਿਰਗੁੰਮ, ਭਈਏ ਅਤੇ ਪ੍ਰਵਾਸੀ ਭਰਤੀ ਕਰੋ। ਤੇ ਇੱਕ ਅੱਗੇ ਫਿਰ ਹੋਰ ਗੌਰ ਕਰਿਆ ਜੇ ਕਿ 25 ਸਾਲ ਰਾਜ ਕਰਨ ਦਾ ਨੁਸਖਾ ਕੀ ਸੀ। ਤੇ ਇੱਕ ਖਾਸ ਗੱਲ ਜੋ ਨੋਟ ਕਰਨ ਵਾਲੀ ਹੈ, ਜਿਸ ਹਿੰਦੂ ਵੀਰ, ਬਰੈਕਟ ਵਿੱਚੋਂ ਨਾਂ ਦੇ ਰਿਹਾ, ਪ੍ਰਵੇਸ਼ ਟਾਂਗਰੀ, ਜਲੰਧਰ ਦੇ ਸਾਰੇ ਵੀਰ ਹੁਣ ਜਾਣਦੇ ਨੇ ਕਿ ਪ੍ਰਵੇਸ਼ ਟਾਂਗਰੀ ਕੌਣ ਹੈ, ਕੀ ਚੀਜ਼ ਹੈ, ਦੀ ਠੋਡੀ ਤੇ ਹੱਥ ਰੱਖ ਕੇ ਬਾਦਲ ਨੇ ਇਹ ਲਫ਼ਜ਼ ਕਹੇ ਸਨ, ਉਹ ਬਾਅਦ ਵਿੱਚ ਜਲੰਧਰ ਦਾ ਡਿਪਟੀ ਮੇਅਰ ਬਣਿਆ। ਸੁਰਿੰਦਰ ਪਾਲ ਸਿੰਘ ਗੋਲਡੀ ਨਹੀਂ ਬਣ ਸਕਿਆ, ਉਹ ਬਣ ਗਿਆ ਜਿਹੜਾ ਗੋਲਡੀ ਨਾਲ ਗਿਆ ਸੀ। ਤੇ ਹੁਣ ਜਲੰਧਰ ਪੱਛਮੀ ਤੋਂ MLA ਦੀ ਟਿਕਟ ਦਾ ਚਾਹਵਾਨ ਹੈ, ਪਰ ਬਸਪਾ ਨਾਲ ਹੋਏ ਸਮਝੌਤੇ ਤਹਿਤ ਉਹ ਸੀਟ ਬਸਪਾ ਦੇ ਖਾਤੇ ਹੀ ਚਲੀ ਗਈ ਹੈ। ਅਕਾਲੀ ਦਲ ਪ੍ਰਵਾਸੀਆਂ ਦਾ ਬਣ ਚੁੱਕਾ ਹੈ। ਤੇ ਸਿੱਖੋ, ਤੁਹਾਨੂੰ ਕਦੋਂ ਅਕਲ ਆਏਗੀ? ਜੱਟ ਜ਼ਮੀਂਦਾਰੋ, ਤੁਹਾਨੂੰ ਕਦੋਂ ਅਕਲ ਆਏਗੀ ਕਿ ਤੁਸੀਂ ਸਿਰਫ ਮੁਫਤਖੋਰੀ 'ਚ ਹੀ ਪੰਥ ਦਾ, ਗੁਰੂ ਗ੍ਰੰਥ ਦਾ, ਸਿੱਖੀ ਦਾ ਬੇੜਾ ਗਰਕ ਕਰਵਾ ਕੇ ਨਸਲਘਾਤ ਕਰਾ ਦੋਗੇ ਇਹਨਾਂ ਅਕਾਲੀਆਂ ਤੋਂ ਆਪਣੀ ਬਿਜਲੀ, ਪਾਣੀ ਤੇ ਹੋਰ ਚੀਜ਼ਾਂ ਮੁਫਤ ਲੈਣ ਦੀ ਖਾਤਰ? ਯਾਦ ਰੱਖਿਆ ਜੇ, ਸੁਰਿੰਦਰ ਪਾਲ ਸਿੰਘ ਗੋਲਡੀ ਫੇਰ ਲਿਖ ਰਿਹਾ, ਮੈਂ ਯਾਦ ਕਰ ਰਿਹਾ ਸੀ ਕਿ ਅੱਜ ਉਹ ਹਾਲਾਤ ਬਣਦੇ ਜਾ ਰਹੇ ਹਨ। ਸਿੱਖਾਂ ਦਾ ਤਾਂ ਬਾਦਲਾਂ ਤੋਂ ਮੋਹ ਭੰਗ ਹੋ ਚੁੱਕਾ ਹੈ, ਪਰ ਸਰਕਾਰਾਂ ਅਤੇ ਏਜੰਸੀਆਂ ਦੀ ਯੋਜਨਾਬੰਦੀ ਤਹਿਤ ਭਈਏ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਚੁੱਕੇ ਹਨ ਅਤੇ ਅਹੁਦੇਦਾਰੀਆਂ ਵੀ ਮਾਣ ਰਹੇ ਹਨ। ਹੁਣ ਤੇ ਬਸ ਉਡੀਕ ਹੈ ਕਦੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਕਾਲੂ ਸਿੰਘ ਢਿੱਲੋਂ ਬਣੇ। ਸੁਰਿੰਦਰ ਪਾਲ ਸਿੰਘ ਗੋਲਡੀ, ਜਲੰਧਰ। ਇਹ ਕਾਲੀ ਸਿੰਘ ਢਿੱਲੋਂ ਕਿਹੜਾ ਹੋਏਗਾ ਜੇ? ਉਹੀ ਜਿਹਦੀ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਕਿ ਹਮ ਹੈਂ ਜਥੇਦਾਰ ਕਾਲੂ ਸਿੰਘ ਢਿੱਲੋਂ, पंजाब में अकाली दल की अगुवाई में छठ पूजा करेंगे। हमारी वोट अकाली के लिए है, हम भी अकाली है, हमारा खानदान भी अकाली है।
ਕੰਧ ਤੇ ਲਿਖਿਆ ਜਾ ਚੁੱਕਾ ਜੇ, ਪੰਜਾਬ ਵਿੱਚ ਸੱਚ ਵਰਤ ਚੁੱਕਾ ਜੇ, MC MLA ਬਣ ਚੁੱਕੇ ਜੇ, ਪਿੰਡਾਂ ਦੇ ਸਰਪੰਚ ਵੀ ਬਣ ਚੁੱਕੇ ਨੇ, ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣ ਚੁੱਕੇ ਨੇ। ਹੁਣ ਤੁਹਾਡੀ ਘੇਰਾਬੰਦੀ ਸਿੱਖੋ ਹੋ ਚੁੱਕੀ ਹੈ। ਤੁਹਾਨੂੰ ਇਹੋ ਜਿਹਾ ਹੀ ਅਕਾਲੀ ਦਲ ਦਾ ਕੋਈ ਢਿੱਲੋਂ ਸਿੰਘ ਪ੍ਰਧਾਨ ਤੁਹਾਡਾ ਨਸਲ ਘਾਤ ਫੇਰ ਕਰਵਾਏਗਾ। ਤੁਸੀਂ ਬਾਦਲਾਂ ਤੋਂ ਕਰਵਾ ਚੁੱਕੇ ਹੋ, ਅੱਗੇ ਲਈ ਤਿਆਰੀ ਤਿਆਰ ਜੇ ਬਾਦਲਾਂ ਦੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਸ਼ੇਅਰ ਦਾ ਬਟਨ ਹੁਣੇ ਨੱਪ ਦਿਆ ਜੇ ਤੇ ਲਾਈਕ ਜ਼ਰੂਰ ਕਰ ਦਿਆ ਜੇ। ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਜਿਹੜੇ ਤੁਸੀਂ ਕਮੈਂਟਸ ਦਿੰਦੇ ਹੋ, ਸਾਡੇ ਲਈ ਬੜੇ ਵੈਲਿਊਏਬਲ ਹੁੰਦੇ ਨੇ। ਉਹਨਾਂ ਦੇ ਆਧਾਰ ਤੇ ਅਸੀਂ ਅਗਲੀਆਂ ਵੀਡੀਓ ਬਣਾਉਂਦੇ ਹਾਂ। ਸਾਰੇ ਕਮੈਂਟਸ ਅਸੀਂ ਪੜ੍ਹਦੇ ਹਾਂ, ਉਹਨਾਂ ਵਿੱਚੋਂ ਤੁਹਾਡੇ ਦਿੱਤੇ ਹੋਏ ਸਬਜੈਕਟ ਚੁਣਦੇ ਹਾਂ। ਸਾਡੀ ਅਗਵਾਈ ਕਰਦੇ ਰਹੋ। ਦਰਸ਼ਕਾਂ ਦਾ, ਦਰਸ਼ਕਾਂ ਲਈ, ਦਰਸ਼ਕਾਂ ਵਾਸਤੇ ਚੱਲ ਰਿਹਾ ਹੈ C5 YouTube channel. ਆਓ ਇਸ ਨਾਲ ਜੁੜੀਏ, ਸਬਸਕ੍ਰਾਈਬ ਕਰੀਏ ਤੇ ਬੈਲ ਦਾ ਬਟਨ ਜ਼ਰੂਰ ਨੱਪੀਏ। ਇਹ ਤੁਹਾਡੀ ਆਵਾਜ਼ ਹੈ, ਜਰੀਆ ਅਸੀਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।